ਪਿਆਰ ਦੀਆਂ ਮਹਿਕਾਂ ਵੰਡਣ ਪਿਆਰ ਦੀਆਂ, ਵੰਡਣ ਪਿਆਰ ਦੀਆਂ,
ਮਹਿਕਾਂ ਵੰਡਣ ਪਿਆਰ ਦੀਆਂ, ਮਹਿਕਾਂ ਵੰਡਣ ਪਿਆਰ ਦੀਆਂ, ਮਹਿਕਾਂ ਵੰਡਣ ਪਿਆਰ ਦੀਆਂ, ਮਹਿਕਾਂ ਵੰਡਣ ਪਿਆਰ ਦੀਆਂ।
ਆਹਾ ਬੋਲੋ ਭੈਣੋ।
ਮਹਿਕਾਂ ਵੰਡਣ ਪਿਆਰ ਦੀਆਂ, ਪਿਆਰ ਦੀਆਂ, ਮਹਿਕਾਂ ਵੰਡਣ ਪਿਆਰ ਦੀਆਂ,
ਮਹਿਕਾਂ ਵੰਡਣ ਪਿਆਰ ਦੀਆਂ, ਮਹਿਕਾਂ ਵੰਡਣ ਪਿਆਰ ਦੀਆਂ, ਉਹ ਤਾਂ ਵੰਡਣ ਪਿਆਰ ਦੀਆਂ, ਮਹਿਕਾਂ ਵੰਡਣ ਪਿਆਰ ਦੀਆਂ।
ਮਹਿਕਾਂ ਵੰਡਣ ਪਿਆਰ ਦੀਆਂ, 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 ਵੰਡਣ ਪਿਆਰ ਦੀਆਂ, ਮਹਿਕਾਂ ਵੰਡਣ ਪਿਆਰ ਦੀਆਂ।
ਸਾਧੂ ਹੋਣ ਗੁਲਾਬਾਂ ਵਰਗੇ, ਮਹਿਕਾਂ ਵੰਡਣ ਪਿਆਰ ਦੀਆਂ, ਉਹ ਤਾਂ ਹੋਣ ਗੁਲਾਬਾਂ ਵਰਗੇ, ਮਹਿਕਾਂ ਵੰਡਣ ਪਿਆਰ ਦੀਆਂ।
ਹੋਣ ਗੁਲਾਬਾਂ ਵਰਗੇ, ਮਹਿਕਾਂ ਵੰਡਣ ਪਿਆਰ ਦੀਆਂ, ਹੋਣ ਗੁਲਾਬਾਂ ਵਰਗੇ, ਮਹਿਕਾਂ ਵੰਡਣ ਪਿਆਰ ਦੀਆਂ। ਹੋਣ ਗੁਲਾਬਾਂ ਵਰਗੇ, ਮਹਿਕਾਂ ਵੰਡਣ ਪਿਆਰ ਦੀਆਂ, ਹੋਣ ਗੁਲਾਬਾਂ ਵਰਗੇ, ਮਹਿਕਾਂ ਵੰਡਣ ਪਿਆਰ ਦੀਆਂ, ਮਹਿਕਾਂ ਵੰਡਣ ਪਿਆਰ ਦੀਆਂ। ਸਾਧੂ ਹੋਣ ਗੁਲਾਬਾਂ ਵਰਗੇ, ਮਹਿਕਾਂ ਵੰਡਣ ਪਿਆਰ ਦੀਆਂ।
ਜਿਹੜੇ ਮਹਾਪੁਰਸ਼ ਹੁੰਦੇ ਨੇ ਨਾ ਦੁਨੀਆ ਦੇ ਉੱਤੇ ਪਰ ਉਪਕਾਰ ਕਰਨ ਵਾਸਤੇ ਆਉਂਦੇ ਨੇ। ਪਤਾ ਨਹੀਂ ਕਿੰਨੇ ਉਪਕਾਰ Baba Gajjan Shah ji ਨੇ ਸਾਡੇ ਉੱਤੇ ਕੀਤੇ ਨੇ। ਜੇ ਅਸੀਂ ਗਿਣਦੇ ਜਾਈਏ ਆ ਸਾਡੀਆਂ ਉਂਗਲਾਂ ਦੇ ਪੋਟੇ ਖਤਮ ਹੋ ਜਾਣਗੇ, ਪਰ ਪਰ ਉਪਕਾਰ ਨਹੀਂ ਗਿਣੇ ਜਾ ਸਕਦੇ। ਤਾਰੇ ਗਿਣੇ ਜਾਤ ਹੈ ਪਰ ਤਾਰੇ ਗਿਣੇ ਨਾ ਜਾਤ, ਜਿਨ੍ਹਾਂ ਨੂੰ ਬਾਬਾ ਜੀ ਨੇ ਆਪਣੀ ਦਿਵ ਦ੍ਰਿਸ਼ਟੀ ਦੇ ਨਾਲ ਤਾਰ ਦਿੱਤਾ। ਤੇ ਮੈਨੂੰ ਹੁਕਮ ਹੋਇਆ ਸੀ ਬਾਬਾ ਗੱਜਣ ਸ਼ਾਹ ਜੀ ਦੇ ਇਤਿਹਾਸ ਦੇ ਵਿੱਚੋਂ ਆਪਣੇ ਸਮੇਂ ਵਿੱਚ ਕੁਝ ਕਹਿ ਕੇ ਜਾਵਾਂ। ਜਿਨ੍ਹਾਂ ਦੇ ਦਿਹਾੜੇ ਮਨਾ ਰਹੇ ਹਾਂ, ਜਿਨ੍ਹਾਂ ਦੀਆਂ ਵਰਸ਼ੀਆਂ, ਜਿਨ੍ਹਾਂ ਦੇ ਜਨਮ ਦਿਨ ਆਪਾਂ ਸਾਰੇ ਮਨਾ ਰਹੇ ਹਾਂ ਨਾ, ਉਹ ਮਹਾਨ ਹੁੰਦੇ ਨੇ ਤੇ ਹਰੇਕ ਦੇ ਵਰਸ਼ੀਆਂ ਦਿਹਾੜੇ ਨਹੀਂ ਮਨਾਏ ਜਾਂਦੇ ਤੇ ਨਾ ਹੀ ਹਰੇਕ ਕੋਈ ਮਨਾ ਸਕਦਾ ਹੈ। ਇਹ ਤੁਸੀਂ ਭਾਗਾਂ ਵਾਲੇ ਇਤਿਹਾਸ ਨੂੰ ਸਾਂਭੀ ਬੈਠੇ ਹੋ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਸਾਂਭ ਕੇ ਰੱਖਦੀਆਂ ਨੇ, ਯਾਦ ਰੱਖਦੀਆਂ ਨੇ ਨਾ, ਕਿਸੇ ਦੇ ਦਿੱਤੇ ਹੋਏ ਨੂੰ ਭੁਲਾਉਂਦੀਆਂ ਨਹੀਂ ਤੇ ਉਹ ਸਦਾ ਹੀ ਚੜ੍ਹਦੀ ਕਲਾ ਦੇ ਵੱਲ ਜਾਂਦੀਆਂ ਨੇ। ਇੱਕ ਮੇਰੇ ਸ਼ੇਅਰ ਯਾਦ ਆਇਆ, ਕਰਨੈਲ ਸਿੰਘ ਪਾਰਸ ਰਾਮੂ ਵਾਲੇ ਮਹਾਨ ਕਵੀਸ਼ਰ ਹੋਏ ਨੇ। ਉਹ ਕਹਿੰਦੇ ਜਿਹੜੇ ਭੁੱਲ ਜਾਂਦੇ ਨਾ ਵੱਡਿਆਂ ਨੂੰ, ਉਹ ਰੁਲ ਜਾਂਦੇ ਨੇ। ਇੱਕ ਹੋਰ ਉਦਾਹਰਨ, ਓਨਾ ਚਿਰ ਸਾਡੇ ਵਿੱਚੋਂ ਖੁਸ਼ਬੂ ਆਵੇਗੀ ਜਿੰਨਾ ਅਸੀਂ ਆਪਣੇ ਧੁਰੇ ਦੇ ਨਾਲ ਜੁੜੇ ਰਹਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਇਹਨਾਂ ਅਸਥਾਨਾਂ ਦੇ ਨਾਲ। ਜਿੰਨਾ ਚਿਰ ਇਹਨਾਂ ਤੋਂ ਪਰੇ ਹੋ ਗਿਆ ਨਾ, ਫਿਰ ਸਾਡੇ ਵਿੱਚੋਂ ਬਦਬੂ ਆਉਣ ਲੱਗ ਜਾਵੇਗੀ। ਮਹਾਰਾਜ ਕਹਿੰਦੇ ਨਾ, ਮੁਖ ਆਵਤ ਤਾਕੈ ਦੁਰਗੰਧ, ਬਿਨ ਸਿਮਰਨ ਦਿਨ ਰੈਣ ਬਿਰਥਾ ਵਿਹਾਏ, ਮੇਘ ਬਿਨਾ ਜੋ ਫੀਤੀ ਜਾਏ। ਪਾਰਸ ਜੀ ਲਿਖਦੇ ਨੇ, ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਕਬੀਲਦਾਰੀ। ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ, ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਜਿਹੜਾ ਦੁੱਧ ਦਰਿਆ ਵਿੱਚ ਡੁੱਲ ਜਾਵੇ। ਡੁੱਲ ਜਾਵੇ। ਨਾਲ ਯਤਨਾਂ ਨਹੀਂ ਮਿਸਾਲ ਜਗ ਦੀ, ਬਿਨਾਂ ਤੇਲ ਤੋਂ ਦੀਵਾ ਉਹ ਗੁੱਲ ਜਾਵੇ। ਉਸ ਕੌਮ ਦਾ ਪਾਰਸਾ ਰੱਬ ਰਾਖਾ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਜਿਹੜੇ ਭੁੱਲ ਹੀ ਜਾਂਦੇ ਨੇ। ਓਨਾ ਚਿਰ ਇੱਕ ਫੁੱਲ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ ਪਿਆਰਿਓ, ਜਿੰਨਾ ਚਿਰ ਆਪਣੀ ਟਹਿਣੀ ਦੇ ਨਾਲ ਜੁੜਿਆ ਰਹਿੰਦਾ ਉਹਦੇ ਵਿੱਚੋਂ ਵਾਸ਼ਨਾ ਆਉਂਦੀ ਹੈ। ਤੇ ਜਿੱਦਾਂ ਟੁੱਟ ਗਿਆ, ਕਈਆਂ ਨੇ ਤੁਰਦ ਯਾਤਰੀਆਂ ਨੇ ਉਹਦੇ ਉੱਤੇ ਪੈਰ ਰੱਖ ਦੇਣਾ, ਉਹਨੂੰ ਮਧੋਲਿਆ ਜਾਣਾ। ਤੇ ਇੱਕ ਪੱਤਾ ਓਨਾ ਚਿਰ ਹਰਿਆਵਲ ਦਿਖੇਗਾ, ਖੁਸ਼ਬੂ ਦੇਵੇਗਾ, ਜਿੰਨਾ ਚਿਰ ਆਪਣੇ ਧੁਰੇ ਦੇ ਨਾਲ, ਟਹਿਣੀ ਦੇ ਨਾਲ ਜੁੜਿਆ ਰਹੇਗਾ। ਤੇ ਹੁਣ ਅਸੀਂ ਧਿਆਨ ਦਈਏ, ਅਸੀਂ ਜੁੜੇ ਹੋਏ ਹਾਂ ਜਾਂ ਟੁੱਟੇ ਹੋਏ ਹਾਂ, ਇਹ ਵੀ ਆਪਾਂ ਧਿਆਨ ਦੇ ਲਈਏ। ਜੇ ਨਹੀਂ ਸਾਨੂੰ ਲੱਗਦਾ ਵੀ ਅਸੀਂ ਜੁੜੇ ਹਾਂ, ਟੁੱਟੇ ਜੇ ਲੱਗਦੇ ਆਪਾਂ ਨਾ, ਕਈ ਵਾਰ ਆ ਸਰੀਰ ਕੰਬਣ ਜਿਹਾ ਲੱਗ ਜਾਂਦਾ ਹੈ, ਉਹ ਪਤਾ ਲੱਗ ਜਾਂਦਾ ਵੀ ਮੈਨੂੰ ਕਾਸੇ ਦੀ ਘਾਟ ਹੈ, ਸੈੱਲ ਘਟ ਗਏ, ਬੀਪੀ ਹਾਈ ਹੋ ਗਿਆ, ਲੋ ਹੋ ਗਿਆ, ਫਿਰ ਉਹਦੀ ਦਵਾਈ ਲੈ ਲੈਂਦੇ ਆ। ਤੇ ਹੁਣ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਆਪਾਂ ਮਾੜਾ ਜਿਹਾ ਨਾ ਆਪਣਾ ਧਿਆਨ ਕਰ ਲਈਏ ਵੀ ਕੀ ਅਸੀਂ ਜੁੜੇ ਹੋਏ ਹੈਗੇ ਆ, ਤੇ ਨਹੀਂ ਜੁੜੇ ਹੋਏ ਨਾ, ਅੱਜ ਤੋਂ ਬਾਅਦ ਪ੍ਰਣ ਕਰ ਲਈਏ, ਧੰਨ Baba Gajjan Shah ji ਆ ਤੇਰੀ ਵਰਸੀ ਸਮਾਗਮ ਦੇ ਉੱਤੇ ਆ ਕੇ ਨਾ ਜਿਹੜੀਆਂ ਮੈਂ ਕੁਰਹਿਤਾਂ ਕਰਦਾ ਸੀ, ਕਿਸੇ ਦਾ ਮਾੜਾ ਕਰਦਾ ਸੀ, ਕਿਸੇ ਦੀਆਂ ਚੁਗਲੀਆਂ ਕਰਦਾ ਸੀ, ਕਿਸੇ ਦੇ ਨਿੰਦਾ ਕਰਦਾ ਸੀ, ਆ ਸਾਰੀਆਂ ਹੀ ਤਿਆਗ ਦਿੱਤੀਆਂ। ਆਖੋ ਸਤਨਾਮ। ਅੱਜ ਤੋਂ ਬਾਅਦ ਤੇਰੇ ਚਰਨਾਂ ਦੇ ਵਿੱਚ ਮੈਂ ਸਹੁੰ ਪਾ ਕੇ ਜਾਣਾ, ਕਿਸੇ ਦਾ ਮਾੜਾ ਨਹੀਂ ਕਰਾਂਗਾ। ਵਿਦਵਾਨ ਕਹਿੰਦਾ ਉਹ ਕੀ ਡਿੱਗਿਆ ਉਠਾਇਆ ਹੀ ਦੱਸ ਖਾਂ, ਕਿਸੇ ਡਿੱਗੇ ਪਏ ਨੂੰ ਚੁੱਕਿਆ? ਕੋਈ ਭੁੱਖਾ ਰਜਾਇਆ ਹੀ ਦੱਸ ਖਾਂ। ਤੇ ਪਾਟਾ ਜ਼ਖਮ ਨਹੀਂ ਕਿਸੇ ਦਾ ਸੀਤਾ, ਨਿਰੀ ਮਾਲਾ ਫਿਰੀਏ, ਤੈਂ ਤਾਂ ਕੱਖ ਵੀ ਨਹੀਂ ਕੀਤਾ। ਗਰੀਬ ਘਰਾਣੇ ਦੇ ਨਾਲ ਸੰਬੰਧਿਤ ਬਾਬਾ ਵਸਾਵਾ ਸਿੰਘ ਜੀ ਦਿੱਲੀ ਦੇ ਵਿੱਚ ਵਸਦੇ ਨੇ। ਲਿਖੀ ਹੈ ਤਰੀਕ ਸਤਾਰਾਂ ਸੌ ਚੌਂਤੀ ਈਸਵੀ। ਮੰਗਦੇ ਕੀ ਨੇ? ਉਹ ਮੰਗਦੇ ਨੇ ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਆ ਮੰਗਦੇ ਨੇ। ਤੇ ਮੇਰੇ ਵਰਗੇ ਨੂੰ ਦੋ ਕੁ ਦਿਨ ਕਿਤੇ ਬੁਖਾਰ ਨਾ ਉਤਰੇ ਜਦ ਹੀ ਡੇਰਾ ਛੱਡ ਜਾਵੇਗਾ। ਨਹੀਂ, ਇੱਥੇ ਕੀ ਹੈ? ਇੱਕ ਹੋਰ ਬੜਾ ਰਿਵਾਜ ਹੈ, ਅਰਦਾਸ ਬੇਨਤੀ ਕਰਾਉਣੀ ਹੈ ਆਪਣੇ ਮਕਸਦ ਦੀ ਖਾਤਰ। ਤੇ ਹੁਣ ਤਾਂ ਨਾ ਸਿੱਖ ਕਿਤੇ ਲੱਡੂਆਂ ਦਾ ਡੱਬਾ ਵੀ ਬਾਬੇ ਦੇ ਦਰ ਤੇ ਚੜਾਉਣਾ ਹੋਵੇ, ਉਹ ਵੀ ਤਾਂ ਚੜਾਉਣਾ ਜੇ ਕੰਮ ਬਣ ਗਿਆ, ਨਹੀਂ ਨਹੀਂ ਚੜਾਉਣਾ। ਨਹੀਂ ਤਾਂ ਮੇਰਾ ਖਿਆਲ ਵੀ ਪਾਈਆ ਪਤਾਸੀ ਉਹ ਵੀ ਚੁੱਕ ਕੇ ਵਾਪਸ ਲੈ ਜਾਂਗੇ ਅਸੀਂ। ਮਹਾਰਾਜ ਦੇ ਨਾਲ ਇਹ ਜੇ ਅਸੀਂ ਨਾ ਦੁਕਾਨਦਾਰੀਆਂ ਕਰਨ ਲੱਗ ਪਏ, ਸਾਰੇ ਸਿੱਖਾਂ ਦੇ ਵਿੱਚ ਗੱਲ ਬਣ ਗਈ। ਇੱਕ ਦਿਨ ਅਸੀਂ ਗਏ, ਮੇਰੇ ਨਗਰ ਦੀ ਉਹ ਘਟਨਾ ਮੇਰੇ ਯਾਦ ਆ ਗਈ ਆ, ਥੋੜਾ ਹੀ ਸਮਾਂ ਹੋਇਆ। ਕੀਰਤਨ ਤੇ ਸਾਨੂੰ ਸੱਦਿਆ, ਜਦੋਂ ਅਸੀਂ ਗਏ ਅਸੀਂ ਗੱਡੀ ਚੋਂ ਸਾਜ਼ ਹੀ ਲਾਏ ਨੇ ਤੇ ਸਪੀਕਰ ਵਾਲਾ ਤਾਂ ਤੋਂ ਸਪੀਕਰ ਲਾਈ ਜਾਵੇ। ਮੈਂ ਕਿਹਾ ਜੀ ਸੁਖਮਨੀ ਸਾਹਿਬ ਪੜ੍ਹ ਵੀ ਦਿੱਤੀ, ਸਮਾਪਤੀ ਹੋ ਗਈ। ਕਹਿੰਦੇ ਨਹੀਂ ਬਾਬਾ ਜੀ ਪ੍ਰੋਗਰਾਮ ਕੈਂਸਲ ਹੋ ਗਿਆ। ਮੈਂ ਕਿਹਾ ਕਾਰਨ ਕੀ ਹੋਇਆ? ਮੈਂ ਕਿਹਾ ਪੰਜ ਸੱਤ ਜਾਣੇ ਸਿੰਘ ਲੈ ਕੇ ਆਇਆ ਕੀਰਤਨ ਕਰਨ। ਕਹਿੰਦੇ ਜੀ ਟਿਕਟ ਕੈਂਸਲ ਹੋ ਗਈ, ਮੁੰਡੇ ਨੇ ਕੈਨੇਡਾ ਜਾਣਾ ਸੀ। ਸੁਖਮਨੀ ਸਾਹਿਬ ਵੀ ਕੈਂਸਲ ਕਰਤੀ। ਜੇ ਕਿਤੇ ਪੁੱਤਰ ਬਾਹਰ ਚਲਿਆ ਜਾਂਦਾ ਫੇਰ ਕਰਾਉਣੀ ਸੀ। ਉਹ ਤੁਸੀਂ ਪਾਠ ਤਾਂ ਸੁਣ ਲਓ, ਇਹ ਕਰਵਾ ਤਾਂ ਲਵੋ, ਇਹ ਕੀ ਗੱਲ ਹੋ ਗਈ? ਨਹੀਂ ਫੇਰ ਸਹੀ ਬਾਬਾ ਜੀ, ਜਿੱਦਣ ਮੁੰਡਾ ਚਲਿਆ ਗਿਆ ਫੇਰ ਸਹੀ। ਕਦੇ ਇਹੋ ਜਿਹੀਆਂ ਸੌਦੇਬਾਜ਼ੀਆਂ ਸਾਡੇ ਸਿੱਖ ਮਹਾਰਾਜ ਦੇ ਨਾਲ ਕਰਨ ਲੱਗ ਪਏ। ਨਹੀਂ, ਇੱਥੇ ਤਾਂ ਅਰਦਾਸ ਬੇਨਤੀ ਕਰਿਆ ਕਰੋ, ਬਿਨ ਤੁਧ ਹੋਰ ਜੇ ਮੰਗਣਾ ਮੰਗਣਾ ਸਿਰ ਦੁੱਖਾਂ ਕੇ ਦੁੱਖ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਤੇ ਮਹਾਰਾਜ ਸਾਰਾ ਕੁਛ ਹੀ ਦੇ ਦਿੱਤਾ ਤੈਨੂੰ, ਆ ਜੀਵਨ ਦੇ ਦਿੱਤਾ ਨਾ, ਤੇ ਸਾਰਾ ਕੁਝ ਹੀ ਵਿੱਚ ਆ ਗਿਆ। ਜ਼ਿੰਦਗੀ ਤੇਰੀ ਵਧੀਆ ਚੱਲਦੀ ਹੈ, ਤੇਰੇ ਪ੍ਰਾਣ ਚੱਲਦੇ ਨੇ ਤੇ ਸਿੱਧਾ ਤੁਰਦਾ, ਸ਼ੁਕਰਾਨਾ ਕਰਿਆ ਕਰ। ਤੇ ਕਿਸੇ ਦੀ ਲੱਤ ਕੱਟੀ ਹੁੰਦੀ ਹੈ, ਕਿਸੇ ਦੀ ਬਾਂਹ ਕੱਟੀ ਹੁੰਦੀ ਹੈ, ਉਹ ਵੀ ਮਹਾਰਾਜ ਦਾ ਸ਼ੁਕਰਾਨਾ ਕਰਦੇ ਨੇ।
ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕਰ ਕੋ ਰਖ ਮਨ ਮਾਹੇ। ਬੇਨਤੀ ਕਰੀਏ ਮਹਾਰਾਜ ਕਿਰਪਾ ਕਰ ਦਿਓ, ਮੈਨੂੰ ਵੀ ਇਹੋ ਜਿਹੇ ਮਹਾਂਪੁਰਸ਼ਾਂ ਦੇ ਨਾਲ ਜੋੜ ਦਿਓ ਜਿਨ੍ਹਾਂ ਦੀ ਬਰਸੀ ਮਨਾਈ ਜਾ ਰਹੀ ਹੈ। ਜੀ ਸਾਧੂ ਮਿਲ ਜੇ ਗੱਜਣ ਸ਼ਾਹ ਵਰਗਾ ਵਰਗਾ। ਥੋੜੀ ਜਿਹੀ ਇੱਕੋ ਘੱਟ ਕਰ ਦਿਓ ਮਾੜੀ ਜਿਹੀ। ਮੈਂ ਭਵ ਜਲੋਂ ਪਾਰ ਹੋ ਜਾਵਾਂ, ਕੋਈ ਮਿਲ ਜੇ ਗੱਜਣ ਸ਼ਾਹ ਵਰਗਾ, ਭਵ ਜਲੋਂ ਪਾਰ ਹੋ ਜਾਵਾਂ। ਸਾਧੂ ਵਾਹਿਗੁਰੂ। ਮੈਂ ਭਵ ਜਲੋਂ ਪਾਰ ਹੋ ਜਾਵਾਂ, ਪਿਆਰੇ ਜੀ ਭਵ ਜਲੋਂ ਪਾਰ ਹੋ ਜਾਵਾਂ,
ਪਿਆਰੇ ਜੀ ਭਵ ਜਲ ਪਾਰ ਹੋ ਜਾਵਾਂ, ਪਿਆਰਿਓ ਭਵ ਜਲ ਪਾਰ ਹੋ ਜਾਵਾਂ, ਭਵ ਜਲ ਪਾਰ ਹੋ ਜਾਵਾਂ, ਭਵ ਜਲ ਪਾਰ ਹੋ ਜਾਵਾਂ।
ਬਾਬਾ ਬਾਬਾ ਮੈਂ ਭਵ ਜਲੋਂ ਪਾਰ ਹੋ ਜਾਵਾਂ, ਪਿਆਰੇ ਜੀ ਭਵ ਜਲੋਂ ਪਾਰ ਹੋ ਜਾਵਾਂ,
ਪਿਆਰੇ ਜੀ ਭਵ ਜਲ ਪਾਰ ਹੋ ਜਾਵਾਂ, ਪਿਆਰਿਓ ਭਵ ਜਲ ਪਾਰ ਹੋ ਜਾਵਾਂ, ਭਵ ਜਲ ਪਾਰ ਹੋ ਜਾਵਾਂ, ਪਿਆਰਿਓ ਭਵ ਜਲ ਪਾਰ ਹੋ ਜਾਵਾਂ।
ਸਾਧੂ ਮਿਲ ਜੇ ਗੱਜਣ ਸ਼ਾਹ ਵਰਗਾ, ਭਵ ਜਲੋਂ ਪਾਰ ਹੋ ਜਾਵਾਂ, ਕੋਈ ਮਿਲ ਜੇ ਗੱਜਣ ਸ਼ਾਹ ਵਰਗਾ, ਮੈਂ ਭਵ ਜਲੋਂ ਪਾਰ ਹੋ ਜਾਵਾਂ।
ਕੋਈ ਮਿਲ ਜੇ ਗੱਜਣ ਸ਼ਾਹ ਵਰਗਾ, ਭਵ ਜਲ ਪਾਰ ਹੋ ਜਾਵਾਂ। ਕੋਈ ਮਿਲ ਜੇ ਗੱਜਣ ਸ਼ਾਹ ਵਰਗਾ, ਭਵ ਜਲ ਪਾਰ ਹੋ ਜਾਵਾਂ। ਮਿਲ ਜੇ ਗੱਜਣ ਸ਼ਾਹ ਵਰਗਾ, ਭਵ ਜਲ ਪਾਰ ਹੋ ਜਾਵਾਂ। ਕੋਈ ਮਿਲ ਜੇ ਗੱਜਣ ਸ਼ਾਹ ਵਰਗਾ, ਭਵ
ਕੋਈ ਆਣ ਮਿਲਾਵੇ ਪ੍ਰੀਤਮ ਪਿਆਰਾ, ਕੋਈ ਇਹੋ ਜਿਹਾ ਨਾ ਵਿੱਚ ਵਿਚੋਲਾ ਬਣ ਕੇ ਮੈਨੂੰ ਸੰਤਾਂ ਦੇ ਨਾਲ ਮਿਲਾ ਦੇਵੇ। ਹੋ ਤਿਸ ਪੈ ਆਪ ਵਿਚਾਈ, ਮੈਂ ਸਾਰਾ ਕੁਝ ਉਦੋਂ ਤੋਂ ਕੁਰਬਾਨ ਕਰ ਦਿਆਂਗਾ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ ਨੇ, ਤੈਂ ਸਾਹਿਬ ਕੀ ਬਾਤ ਜੇ ਆਖੇ, ਕਹੋ ਨਾਨਕ ਕਿਆ ਦੀਜੈ ਸੀਸ ਵੱਢੇ, ਕਰ ਆਸਣ ਦੀਜੈ ਬਿਨ ਸਿਰ ਸੇਵ ਕਰੀਜੈ। ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਾਂਗਾ, ਜਦੋਂ ਕੋਈ ਇਹੋ ਜਿਹਾ ਮੈਨੂੰ ਮਿਲ ਜਾਵੇ ਸੰਤ ਮਹਾਪੁਰਸ਼, ਬੇਨਤੀ ਕਰਾਂਗਾ ਸੱਚੇ ਪਾਤਸ਼ਾਹ ਮਹਾਰਾਜ ਵੱਡੀ ਕਿਰਪਾ ਕੀਤੀ ਹੈ, ਮਿਲਾਪ ਹੋ ਗਿਆ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪਰੈ ਤੁਧ ਭਗਵੰਤਾ, ਮੋਹਿ ਰੈਣ ਨਾ ਬਿਹਾਵੈ, ਨੀਂਦ ਨਾ ਆਵੈ ਬਿਨ ਦੇਖੇ ਗੁਰ ਦਰਬਾਰੇ ਜੀਓ। ਅਰਦਾਸਾਂ ਬੇਨਤੀਆਂ ਕਰਦਾ ਬਾਬਾ ਬਸਾਵਾ ਸਿੰਘ ਜੀ, ਕਿੱਥੇ? ਦਿੱਲੀ ਦੇ ਵਿੱਚ। ਕਿਹਦੇ ਦੀਦਾਰੇ ਕਰਨ ਖਾਤਰ? ਧੰਨ ਗੁਰੂ ਕਲਗੀਧਰ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦੀਦਾਰਿਆਂ ਖਾਤਰ ਅਰਦਾਸ ਬੇਨਤੀ ਪ੍ਰਵਾਨ ਹੁੰਦੀ ਹੈ। ਜਦੋਂ ਅਸੀਂ ਸ਼ਰਧਾ ਦੇ ਨਾਲ ਪਿਆਰ ਦੇ ਨਾਲ ਬੇਨਤੀ ਕਰਾਂਗੇ, ਪ੍ਰਵਾਨ ਹੋ ਜਾਂਦੀ ਹੈ ਅਰਦਾਸ ਬੇਨਤੀ। ਤੇ ਮੈਂ ਇਤਿਹਾਸ ਪੜ੍ਹਿਆ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ, ਜਿਹੜੇ ਚੌਥੇ ਪਾਤਸ਼ਾਹ ਮਹਾਰਾਜ ਜੀ ਦੇ ਸਭ ਤੋਂ ਛੋਟੇ ਪੁੱਤਰ ਸਨ ਗੁਰੂ ਰਾਮਦਾਸ ਮਹਾਰਾਜ ਜੀ। ਗੁਰੂ ਰਾਮਦਾਸ ਮਹਾਰਾਜ ਦੀ ਉਮਰ ਤੱਕੀ ਨਾ, ਜਿਨ੍ਹਾਂ ਦਾ ਪਹਿਲਾ ਨਾਮ ਸੀ ਭਾਈ ਜੇਠਾ, ਗੁਰੂ ਅਮਰਦਾਸ ਜੀ ਦੇ ਜਵਾਈ ਬਣੇ ਤੀਸਰੇ ਪਾਤਸ਼ਾਹ ਜੀ ਦੇ। ਗੁਰੂ ਅਮਰਦਾਸ ਮਹਾਰਾਜ ਨੇ ਤੱਕਿਆ, ਮਨਾ ਜਿਹੜਾ ਭਾਈ ਜੇਠਾ ਮੇਰਾ ਜਵਾਈ ਬਣ ਗਿਆ, ਇਹਦੀ ਉਮਰ ਕਿੰਨੀ ਕੁ ਰਹਿੰਦੀ ਹੈ? ਕੋਈ ਤੱਕ ਲੂਗਾ ਵੀ ਉਮਰ ਕਿੰਨੀ ਕੁ ਰਹਿੰਦੀ ਹੈ? ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਜਵਾਈ ਦੀ ਉਮਰ ਤੱਕੀ ਹੈ, ਬਸ ਹਫ਼ਤਾ ਕੀ ਰਹਿੰਦਾ ਸੀ ਚੜ੍ਹਾਈ ਕਰਨ ਦੇ ਵਿੱਚ। ਤੱਕੋ ਆਪਣਾ ਇਤਿਹਾਸ ਗੁਰੂਆਂ ਦਾ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕਰਕੇ ਭਾਈ ਜੇਠਾ ਜੀ ਨੂੰ ਨਾ ਸੱਤ ਸਾਲ ਨੌ ਮਹੀਨੇ ਸਤਾਰਾਂ ਦਿਨ ਆਪਣੀ ਉਮਰ ਦੇ ਵਿੱਚੋਂ ਦੇ ਦਿੱਤੇ ਸਨ। ਆਹ ਦੇਖੋ ਅਰਦਾਸ ਬੇਨਤੀ, ਕੋਈ ਵਸਤਰ ਭੇਟ ਕਰਦਾ, ਕੋਈ ਮਕਾਨ ਭੇਟ ਕਰਦਾ, ਕੋਈ ਮਾਇਆ ਦਿੰਦਾ, ਕੋਈ ਪੁੱਤਰ ਭੇਟ ਕਰਦਾ। ਤੇ ਪਹਿਲੀ ਵਾਰ ਸੁਣਿਆ ਕਿਸੇ ਨੇ ਆਪਣੀ ਉਮਰ ਦੇ ਵਿੱਚੋਂ ਸੱਤ ਅੱਠ ਸਾਲ ਹੀ ਕਿਸੇ ਨੂੰ ਦੇ ਦਿੱਤੇ ਹੋਣਗੇ। ਤੇ ਇੱਥੇ ਹੀ ਬਸ ਨਹੀਂ, ਅਗਲੇ ਦਿਨ ਧੰਨ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਜਾਂਦੇ ਨੇ ਤੇ ਦੂਸਰੇ ਦਿਨ ਮਹਾਰਾਜ ਜੀ ਜੋਤੀ ਜੋਤ ਸਮਾ ਜਾਂਦੇ ਨੇ। ਆਪਣੀ ਉਮਰ ਹੀ ਕਿਸੇ ਨੂੰ ਦੇ ਦਿੱਤੀ ਜਵਾਈ ਨੂੰ। ਇਹ ਸਾਡਾ ਇਤਿਹਾਸ ਹੈ।
ਬੜੀਆਂ ਛਬੀਲਾਂ ਅਸੀਂ ਲਾ ਰਹੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਲੰਘ ਕੇ ਹਟਿਆ, ਤੀਹ ਤਰੀਕ ਨੂੰ ਮਨਾਇਆ ਆਪਾਂ ਨੇ। ਬੜੇ ਪਕਵਾਨ ਅਸੀਂ ਲਾ ਰਹੇ ਹਾਂ, ਵੱਡੇ ਵੱਡੀਆਂ ਲੱਕੜਾਂ ਸਿੱਟ ਸਿੱਟ ਕੇ ਆਏ ਗਏ ਯਾਤਰੀਆਂ ਨੂੰ ਰੋਕ ਰਹੇ ਹਾਂ। ਇੱਕ ਦਿਨ ਅਸੀਂ ਮਾਛੀਵਾੜੇ ਸਾਈਡ ਤੇ ਗਏ, ਆ ਸੁਣਿਓ, ਉੱਥੇ ਇੱਕ ਛਬੀਲ ਲੱਗੀ ਹੋਈ ਹੈ ਜੀ। ਅਸੀਂ ਗੱਡੀ ਰੋਕੀ, ਜਲ ਛਕਿਆ, ਸਤਿਕਾਰ ਕੀਤਾ ਉਹਨਾਂ ਦਾ। ਪਰ ਜਦੋਂ ਮੈਂ ਸਾਰਿਆਂ ਦੇ ਤੱਕੇ ਨਾ ਮੁਖੜੇ, ਕਿਸੇ ਦੇ ਮੂੰਹ ਤੇ ਦਾੜ੍ਹੀ ਨਾ, ਕਿਸੇ ਦੇ ਸਿਰ ਤੇ ਕੇਸ ਹੀ ਨਾ, ਛਬੀਲ ਲਾਉਣ ਵਾਲਿਆਂ ਦੇ। ਤੁਸੀਂ ਵੀ ਦੇਖ ਲਿਓ, ਜਾਂਦੇ ਹੋ ਤੁਸੀਂ ਛਬੀਲਾਂ ਦੇ ਉੱਤੇ, ਹਲੇ ਚੱਲੀ ਜਾਣੀਆਂ ਨੇ ਗਰਮੀਆਂ ਵਿੱਚ। ਮੇਤੋਂ ਰਿਹਾ ਨਾ ਗਿਆ ਜੀ। ਮੈਂ ਕਿਹਾ ਜੀ ਕਾਹਦੇ ਸੰਬੰਧ ਵਿੱਚ ਤੁਸੀਂ ਮਿੱਠਾ ਜਲ ਛਕਾ ਰਹੇ ਹੋ? ਕਹਿੰਦੇ ਇਹ ਤਾਂ ਪਤਾ ਨਹੀਂ ਸਾਨੂੰ ਜੀ, ਇਹ ਤਾਂ ਸਾਡੇ ਨਗਰ ਦੇ ਵਿੱਚ ਹਰੇਕ ਸਾਲ ਲੱਗਦਾ। ਮੈਂ ਕਿਹਾ ਮਾੜਾ ਮੋਟਾ ਨੌਲੇਜ ਤਾਂ ਹੋਣੀ ਚਾਹੀਦੀ ਆ, ਆਪਾਂ ਸਾਰੇ ਇਕੱਤਰ ਹੋਏ ਆ ਇੱਥੇ, ਇਹ ਬਾਬਾ ਜੀ ਦੇ ਵਰਸ ਸਮਾਗਮ ਦੇ ਸੰਬੰਧ ਵਿੱਚ ਇਕੱਠੇ ਹੋਏ ਆ। ਮੈਂ ਕਿਹਾ ਭਲਿਓ ਪੁਰਸ਼ੋ, ਨਾ ਤਾਂ ਕਿਸੇ ਦੇ ਦਾੜ੍ਹੀ ਨਾ ਸਿਰ ਤੇ ਕੇਸ ਨੇ, ਇਹ ਛਬੀਲਾਂ ਤੁਹਾਨੂੰ ਕਿਹਨੇ ਲਾਉਣ ਨੂੰ ਕਹਿ ਦਿੱਤਾ? ਇੱਕ ਜ਼ਿਆਦਾ ਸਿਆਣਾ ਸੀ, ਕਹਿੰਦਾ ਜੀ ਇਹ ਤੱਤੀਆਂ ਤਵੀਆਂ ਵਾਲੀਆਂ ਛਬੀਲਾਂ ਨੇ। ਮੈਂ ਕਿਹਾ ਜੀ ਉਹ ਕਿਵੇਂ ਹੁੰਦੀਆਂ ਨੇ ਤੱਤੀਆਂ ਤਵੀਆਂ ਵਾਲੀਆਂ ਛਬੀਲਾਂ? ਇਹ ਤਾਂ ਪਤਾ ਨਹੀਂ ਜੀ, ਸਾਡਾ ਬਾਪੂ ਕਹਿੰਦਾ ਸੀ ਤੱਤੀਆਂ ਤਵੀਆਂ ਵਾਲੇ ਦਿਨ ਛਬੀਲ ਲਾਈ ਦੀ ਹੈ। ਮੇਰਾ ਖਿਆਲ ਵੀ ਕੁਆਂਟਲ ਅਸੀਂ ਖੰਡ ਨਾ ਘੋਲ ਘੋਲ ਕੇ ਇੱਕੋ ਦਿਹਾੜੀ ਵਿੱਚ ਪਿਲਾ ਦਿੰਦੇ ਇੱਕ ਕੁਆਂਟਲ ਚੀਨੀ, ਤੇ ਕਿਤੇ ਉਹੀ ਨਾ ਜਿਹੜੀ ਕੁਆਂਟਲ ਖੰਡ ਆਈ ਹੈ, ਜਿਹੜੀ ਰਾਸ਼ੀ ਦੇ ਨਾਲ, ਜਿਹੜੇ ਪੈਸਿਆਂ ਦੇ ਨਾਲ ਕਿਸੇ ਗਰੀਬ ਦੀ ਮਦਦ ਕਰਦੇ ਹੋ। ਕਿਸੇ ਤੋਂ ਵਿਚਾਰੇ ਤੋਂ ਕੈਂਸਰ ਵਰਗੀ ਬਿਮਾਰੀ ਦਾ ਇਲਾਜ ਨਾ ਹੁੰਦਾ ਹੋਵੇ, ਕਿਸੇ ਤੋਂ ਆਪਣੀ ਧੀ ਦਾ ਵਿਆਹ ਨਾ ਹੁੰਦਾ ਹੋਵੇ, ਉਹਦੀ ਮਦਦ ਕਰ ਦਿਓ। ਐਵੇਂ ਨਾ ਲੋਕਾਂ ਨੂੰ ਸ਼ੂਗਰ ਪਿਲਾਈ ਜਾਓ। ਤੇ ਇੱਕ ਹੋਰ ਵੀ ਗੱਲ ਹੈ, ਅਸੀਂ ਜਾਈਏ ਕਿੱਥੇ, ਗਰੀਬ ਕਹਾਉਣ ਨੂੰ ਕੋਈ ਰਾਜੀ ਹੋਏ ਨਹੀਂ। ਧਿਆਨ ਦਿਓ ਮਾੜਾ ਜਿਹਾ। ਆਨੰਦ ਕਾਰਜ ਦੇ ਸਮੇਂ ਸਾਨੂੰ ਸੱਦ ਲਿਆ, ਬਾਬਾ ਜੀ ਭੇਟਾ ਕਿੰਨੇ ਲਓਗੇ ਜੀ? ਮੈਂ ਕਿਹਾ ਜੀ ਪੰਜ ਸੱਤ ਸਿੰਘਾਂ ਦੇਖ ਲਓ ਕਿੰਨੀ ਦਓਗੇ। ਕਹਿੰਦੇ ਜੀ ਘਾਟਾ ਜੀ। ਮੈਂ ਕਿਹਾ ਚੱਲ ਮੈਂ ਦੇ ਕੇ ਢੋਲਕੀ ਵਾਲਾ ਆ ਜਾਵਾਂਗੇ। ਫੇਰ ਕਿੰਨੇ ਲਓਗੇ? ਮੈਂ ਕਿਹਾ ਚਲੋ ਜਿੰਨੇ ਮਰਜ਼ੀ ਦੇ ਦਿਓ। ਬਾਬਾ ਜੀ ਗਰੀਬ ਆ ਅਸੀਂ, ਆ ਹੁਣ ਸਾਡੀ ਵਾਰੀ ਨੂੰ ਗਰੀਬੀ ਆ ਜਾਂਦੀ ਹੈ। ਬਾਬਾ ਜੀ ਗਰੀਬ ਆ ਅਸੀਂ। ਮੈਂ ਕਿਹਾ ਚਲੋ ਇਹ ਗਰੀਬ ਹੋ ਕੁਛ ਵੀ ਨਾ ਦਿਓ, ਫਰੀ, ਗਰੀਬ ਕਹੋ ਮਾੜਾ ਜਿਹਾ। ਕਹਿੰਦੇ ਜੀ ਬਿਲਕੁਲ, ਪਿੰਡ ਤੋਂ ਪੁੱਛ ਲਓ ਗਰੀਬ ਆ ਤਾਂ ਅਸੀਂ ਮੰਗ ਤੁੰਗ ਕੇ ਕਰਿਆ, ਲੋਕਾਂ ਤੋਂ ਫੜ ਫੜ ਕੇ ਟੈਂਟ ਲਾਇਆ। ਮੈਂ ਕਿਹਾ ਚਲੋ ਜੀ ਜਿੱਥੇ ਲੋਕਾਂ ਨੇ ਤੁਹਾਨੂੰ ਇਕੱਤਰ ਕਰਕੇ ਭੇਟਾਂ ਦੇ ਦਿੱਤੀ, ਪੈਸੇ ਦੇ ਦਿੱਤੇ, ਕਿਸੇ ਨੇ ਬਸਤਰ ਦੇ ਦਿੱਤੇ, ਅਸੀਂ ਵੀ ਢੋਲਕੀ ਛੈਣੇ ਫਰੀ ਖੜਕਾ ਜਾਂਦੇ ਹਾਂ, ਕੀ ਲੱਗਦਾ? ਆਨੰਦ ਕਾਰਜ ਹੋ ਗਿਆ। ਸੁਣਿਓ ਭੈਣੋ, ਢਾਈ ਤਿੰਨ ਵਜੇ ਆਨੰਦ ਕਾਰਜ ਹੋਏ ਨੇ। ਮੇਰਾ ਖਿਆਲ ਡੇਢ ਕੁ ਵਜੇ ਬਾਪੂ ਦੇ ਭੋਗ ਦੀ ਸਮਾਪਤੀ ਹੋ ਜਾਂਦੀ ਹੈ, ਸਾਢੇ ਤਿੰਨ ਵਜੇ ਆਨੰਦ ਕਾਰਜ ਹੁੰਦੇ ਨੇ ਸਿੱਖਾਂ ਦੇ। ਜਿਹੜਾ ਕੰਮ ਅੰਮ੍ਰਿਤ ਵੇਲੇ ਹੋਣਾ ਚਾਹੀਦਾ ਸੀ ਉਹ ਸਾਢੇ ਤਿੰਨ ਵਜੇ ਹੋਣ ਲੱਗ ਪਿਆ ਸ਼ਾਮ ਨੂੰ।
ਆਨੰਦ ਕਾਰਜ ਹੋ ਗਏ, ਦੇਗ ਵਰਤਾਈ ਗਈ। ਇਹ ਮੇਰਾ ਨਾਲ ਦਾ ਜਦੋਂ ਮੋਟਰਸਾਈਕਲ ਤੇ ਆਪਣੇ ਘਰ ਨੂੰ ਜਾਣ ਲੱਗਿਆ, ਵਾਪਸ ਆ ਗਿਆ, ਕਹਿੰਦਾ ਬਾਬਾ ਜੀ ਆਜੋ ਤੁਹਾਨੂੰ ਵੀ ਗਰੀਬਾਂ ਦੇ ਦਰਸ਼ਨ ਦੀਦਾਰੇ ਕਰਵਾ ਲਵਾਂ। ਮੈਂ ਕਿਹਾ ਕਿਹਨਾਂ ਦੇ? ਕਹਿੰਦਾ ਜੀ ਜਿਨ੍ਹਾਂ ਦੀ ਕੁੜੀ ਦਾ ਵਿਆਹ ਸੀ। ਪਿੱਛੇ ਮੈਨੂੰ ਬਿਠਾਇਆ ਤੇ ਉਹਨਾਂ ਦੇ ਦਰਾਂ ਮੂਹਰੋਂ ਚ ਜਦ ਲੱਗੇ ਨਾ, ਮੇਰਾ ਖਿਆਲ ਵੀ ਪੰਜ ਕੁ ਫੁੱਟ ਦਾ ਬੱਕਰਾ ਉਹਨਾਂ ਦੇ ਦਰਾਂ ਮੂਹਰੇ ਟੰਗਿਆ ਹੋਇਆ ਵੱਢਣ ਦੇ ਵਾਸਤੇ ਗਰੀਬਾਂ ਦੇ। ਤੇ ਕਈ ਤਾਂ ਉੱਥੇ ਨਾਲੀਆਂ ਵਿੱਚ ਲਿਟਦੇ ਫਿਰਨ ਫਰੀ ਦੀ ਸ਼ਰਾਬ ਪੀ ਕੇ। ਗਰੀਬਾਂ ਦੇ ਘਰ ਸ਼ਰਾਬ ਆ ਜਾਂਦੀ ਹੈ, ਬੱਕਰੇ ਆ ਜਾਂਦੇ ਨੇ, ਮੁਰਗੇ ਆ ਜਾਂਦੇ ਨੇ, ਤੇ ਕੀਰਤਨ ਦੀ ਭੇਟਾ ਨੂੰ ਗਰੀਬ ਹੈ ਨਾ। ਸੱਚਾਈ ਹੈ ਨਹੀਂ ਭਾਈ, ਇਹੋ ਨਹੀਂ ਕੰਮ ਕਰਨਾ। ਸਤਿਗੁਰੂ ਜੀ ਕਹਿੰਦੇ ਨੇ ਜਾਲੋ ਐਸੀ ਰੀਤ ਜਿਤ ਮੈਂ ਸਾਈਂ ਵਿਸਰੈ। ਜਿਹੜੀ ਰੀਤਾਂ ਨੂੰ ਸਾਤੋਂ ਪਰਮੇਸ਼ਰ ਹੀ ਭੁੱਲ ਗਿਆ ਨਾ, ਉਹ ਜਾਲ ਦਿਓ। ਵਿਆਹ ਨੂੰ ਕਿਤੇ ਮੁਰਗੀਆਂ ਵੱਢੀ ਦੀਆਂ ਨੇ, ਵਿਆਹ ਨੂੰ ਕਿਤੇ ਬੱਕਰੇ ਵੱਢੀ ਦੇ ਨੇ। ਤੇ ਇੱਕ ਹੋਰ ਦੇਖ ਲਿਓ ਨਾ, ਅੱਗੇ ਵਿਆਹ ਵਾਲੇ ਦਿਨ ਬਰਾਤ ਨੱਚਦੀ ਆਉਂਦੀ ਹੁੰਦੀ ਸੀ। ਜਿਹੜੇ ਧੀ ਵਾਲੇ ਹੁੰਦੇ ਸੀ ਖੜ ਕੇ ਦੇਖਦੇ ਹੁੰਦੇ ਸੀ ਬਨਿਆਰੇ ਬਨੇਰੇ ਦੇ ਉੱਤੇ, ਸਾਡੀ ਬਰਾਤ ਲੇਟ ਹੋ ਗਈ। ਉਹਨਾਂ ਚੋਂ ਕੁਛ ਨਹੀਂ ਸੀ ਛਕਦੇ ਹੁੰਦੇ, ਉਹ ਖਾਂਦੇ ਨਹੀਂ ਸੀ। ਨਹੀਂ ਬਰਾਤੀਆਂ ਦਾ ਸਤਿਕਾਰ ਕਰਨਾ। ਤੇ ਹੁਣ ਮੇਰਾ ਖਿਆਲ ਵੀ ਜੇ ਦਸ ਕੁ ਵਜੇ ਨਾ ਬਰਾਤ ਲੇਟ ਹੋ ਗਈ, ਨਾਲੇ ਤਾਂ ਸਾਰੇ ਪਕੌੜੇ ਛਕ ਜਾਂਦੇ ਨੇ, ਨਾਲੇ ਪੁੱਠੇ ਹੋਣ ਕੋਈ ਨੱਚਦੇ ਹੁੰਦੇ ਨੇ। ਤੁਹਾਡੀ ਧੀ ਨੇ ਤੁਹਾਡੇ ਘਰੋਂ ਜਾਣਾ, ਤੁਸੀਂ ਕਾਹਦੀ ਖੁਸ਼ੀ ਵਿੱਚ ਨੱਚਦੇ ਹੋ? ਉਹਨਾਂ ਬਰਾਤੀ ਨਹੀਂ ਨੱਚਦੇ ਜਿੰਨਾ ਧੀ ਵਾਲੇ ਨੱਚੀ ਜਾਂਦੇ ਨੇ। ਤੇ ਭੈਣ ਆਪਣੇ ਭਰਾ ਦੇ ਨਾਲ ਗਲਵੱਕੜੀ ਪਾ ਕੇ ਉਹ ਨੱਚਦੀ ਹੁੰਦੀ ਹੈ। ਅੱਗੇ ਉਹ ਵੱਡੇ ਵੱਡੇ ਸਪੀਕਰ ਲੱਗੇ ਹੁੰਦੇ ਨੇ, ਜਿੱਡਾ ਐਡਾ ਕੂਲਰ ਹੈ ਨਾ, ਹੋਇਆ ਕੀ ਜੇ ਨੱਚਦੀ ਬਾਂਹ ਫੜ ਲਈ, ਉਹ ਬਾਂਹ ਤਾਂ ਭੈਣ ਦੀ ਭਰਾ ਨੇ ਫੜੀ ਹੁੰਦੀ ਹੈ। ਕਮਾਲ ਦੀ ਗੱਲ ਹੈ, ਡਾਕਾ ਤਾਂ ਨਹੀਂ ਮਾਰ। ਆਹ ਸਾਡੀ ਵਿਰਾਸਤ। ਤੇ ਪੁੱਛੋ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਪਿਤਾ ਜੀ ਦਾ ਨਾਂ, ਬੈਠੇ ਸਾਰੇ ਦੱਸ ਦਿਓ, ਉਹਨਾਂ ਦੀ ਧੀ ਦਾ ਨਾਂ, ਉਹਨਾਂ ਦੇ ਪੁੱਤਰਾਂ ਦਾ ਨਾਂ। ਮਜਾਲ ਆ ਕੋਈ ਉੱਠ ਕੇ ਦੱਸ ਦੇਵੇ। ਗੁਰੂ ਨਾਨਕ ਦੇਵ ਮਹਾਰਾਜ ਦੇ ਪੁੱਤਰਾਂ ਦਾ ਨਾਂ, ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਦੇ ਪੁੱਤਰਾਂ ਦਾ ਧੀਆਂ ਦਾ ਨਾਂ, ਗੁਰੂ ਰਾਮਦਾਸ ਮਹਾਰਾਜ ਦੇ ਸੰਤਾਨ। ਤੇ ਮੈਂ ਪੁੱਛਿਆ ਵੀ ਕਿਉਂ ਲਾਈ ਹੈ ਛਬੀਲ? ਫਿਰ ਕਹਿੰਦੇ ਜੀ ਸ਼ਹੀਦਾਂ ਦੀ ਯਾਦ ਦੇ ਵਿੱਚ ਲਾਈ ਹੈ। ਆ ਗਏ ਲੈ ਤੇ। ਤੇ ਮੈਂ ਕਿਹਾ ਭਲਿਓ ਪੁਰਸ਼ੋ, ਸ਼ਹੀਦ ਕਿਤੇ ਵਾਲ ਕਟਾਉਂਦੇ ਹੁੰਦੇ ਨੇ? ਯਾਦ ਸ਼ਹੀਦਾਂ ਦੀ ਮਨਾਉਂਦੇ ਹੋ ਤੇ ਬੋਦੀਆਂ ਵੀ ਆਪ ਕਟਾਉਂਦੇ ਹੋ। ਨਹੀਂ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ, ਜਿਹੇ ਜੇ ਉਸੀ ਨਾ ਉਹ ਜੇ ਬਣ ਜਾਈਏ। ਆਓ ਬਾਬਾ ਵਸਾਵਾ ਸਿੰਘ ਜੀ ਨੇ ਅਰਦਾਸ ਕੀਤੀ ਹੈ। ਕੀ ਕੀਤੀ ਹੈ? ਮਹਾਰਾਜ ਮੈਨੂੰ ਬੰਦਗੀ ਦੇ ਦਿਓ, ਤੇਰੇ ਦੀਦਾਰੇ ਹੋ ਜਾਵਣ ਦਿੱਲੀ ਦੇ ਵਿੱਚ। ਤੇ ਕਲਗੀਧਰ ਪਿਤਾ ਮਹਾਰਾਜ ਉਦੋਂ ਗਏ ਉੱਥੇ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦੇ ਸਾਰੇ ਜੀ ਸ਼ਹੀਦ ਹੋ ਗਏ ਸਨ, ਪੁੱਤਰ ਸ਼ਹੀਦ ਹੋਏ, ਕਿਹਦੀ ਖਾਤਰ ਪੁੱਤਰ ਸ਼ਹੀਦ ਕਰਾਏ? ਸਾਡੀ ਖਾਤਰ। ਪਿਤਾ ਕਿਹਦੀ ਖਾਤਰ ਸ਼ਹੀਦ ਕਰਵਾਇਆ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਡੀ ਖਾਤਰ। ਮਾਤਾ ਗੁਜਰੀ ਸਰਹੰਦ ਦੀ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਈ ਸਾਡੀ ਖਾਤਰ। ਆਓ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਉਪਕਾਰਾਂ ਨੂੰ ਯਾਦ ਕਰੀਏ। ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ,
ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ।
ਆਹਾ ਜਪੋ ਸਾਰੇ ਜੀ। ਆਹਾ ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ,
ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ।
ਆਹ ਚੰਨ ਹੋਰ ਕੋਈ ਨਹੀਂ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ।
ਹੋਰ ਕੋਈ ਨਹੀਂ ਹੋ ਸਕਦਾ, ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ।
ਆਹਾ
ਹੋਰ ਕੋਈ ਨਹੀਂ ਹੋ ਸਕਦਾ, ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ ਚੰਨ ਵਰਗਾ।
ਆਹਾ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਉਹ ਕਮ ਹੈ। ਸਰਦਾਰੀਆਂ ਬਖਸ਼ਿਸ਼ ਕੀਤੀਆਂ ਨੇ ਪੁੱਤਰਾਂ ਨੂੰ ਵਾਰ ਕੇ। ਬਾਬਾ ਵਸਾਵਾ ਸਿੰਘ ਜੀ ਦਰਸ਼ਨਾਂ ਦੀ ਖਾਤਰ ਅਰਦਾਸ ਕਰਦਾ ਤੇ ਤੇ ਗੁਰੂ ਦਾ ਪਿਆਰਾ ਦਾ ਸ਼ਾਮ ਨੂੰ ਅਰਦਾਸ ਕਰੇ, ਰਹਿਰਾਸ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਕੀਰਤਨ ਸੋਹਲੇ ਦਾ ਪਾਠ ਕਰੇ, ਚੌਂਕੜਾ ਲਗਾ ਕੇ ਅਰਦਾਸ ਕਰੇ, ਦਾਤਾ ਕੱਲ ਨੂੰ ਵੀ ਮੈਨੂੰ ਤੇਰੇ ਦੀਦਾਰੇ ਹੋ ਜਾਵਣ, ਕੱਲ ਦਾ ਅੰਮ੍ਰਿਤ ਵੇਲਾ ਵੀ ਦਾਤਾ ਤੇਰੀ ਹਜ਼ੂਰੀ ਦੇ ਅੰਦਰ ਬਤੀਤ ਹੋਵੇ। ਇਹ ਅਰਦਾਸ ਬੇਨਤੀ ਕਰਿਆ ਕਰੀਏ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਧੰਨ ਕਲਗੀਧਰ ਪਿਤਾ ਮਹਾਰਾਜ ਜੀ ਸਾਰੇ ਪਰਿਵਾਰ ਨੂੰ ਵਾਰ ਕੇ ਤੇ ਸਾਡੇ ਗੁਰੂ ਦਾ ਹਿਰਦਾ ਦੇਖੋ ਵੀ ਕਿੰਨਾ ਵਿਸ਼ਾਲ ਹੈ। ਔਰੰਗਜ਼ੇਬ ਨੇ ਪੁੱਤਰ ਸ਼ਹੀਦ ਕਰ ਦਿੱਤੇ ਨੇ, ਘਰ ਘਾਟ ਉਜਾੜ ਕੇ ਰੱਖ ਦਿੱਤਾ। ਤੇ ਜਦੋਂ ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਦੇ ਵਿੱਚ ਗਿਆ ਨਾ, ਸਤਿਗੁਰਾਂ ਨੇ ਗਲਵੱਕੜੀ ਵਿੱਚ ਲੈ ਲਿਆ। ਦੁਸ਼ਮਣ ਦਾ ਪੁੱਤਰ ਬਹਾਦਰ ਸ਼ਾਹ, ਤੇ ਮਹਾਰਾਜ ਜੀ ਇੱਕ ਵਾਰ ਕਰਕੇ ਉਹਨੂੰ ਖਤਮ ਹੀ ਕਰ ਸਕਦੇ ਸੀ। ਤੇਰੇ ਪਿਓ ਨੇ ਮੇਰੇ ਚਾਰੇ ਪੁੱਤਰ ਸ਼ਹੀਦ ਕਰਤੇ, ਤੂੰ ਮਸਾਂ ਹੀ ਅੜਕੇ ਵਿੱਚ ਆਇਆ। ਨਹੀਂ, ਇਹ ਗੁਰੂ ਦਾ ਸੁਭਾਅ ਨਹੀਂ। ਜੋ ਤੈ ਮਾਰਨ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ, ਆਪਣੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਬਹਾਦਰ ਸ਼ਾਹ ਔਰੰਗਜ਼ੇਬ ਦਾ ਪੁੱਤਰ ਹੈ। ਕਲਗੀਧਰ ਪਿਤਾ ਮਹਾਰਾਜ ਜੀ ਨੇ ਘੁੱਟ ਕੇ ਗਲਵੱਕੜੀ ਦੇ ਵਿੱਚ ਲੈ ਲਿਆ। ਤੇ ਸਤਿਗੁਰੂ ਜੀ ਕਹਿੰਦੇ ਕਿਵੇਂ ਆਉਣਾ ਪੁੱਤਰਾ, ਕਿਵੇਂ ਆਇਆ ਇੱਥੇ? ਕਹਿੰਦਾ ਮਹਾਰਾਜ ਦਿੱਲੀ ਦਾ ਤਖਤ ਮੈਨੂੰ ਦਵਾ ਦਿਓ। ਕਲਗੀਧਰ ਪਿਤਾ ਮਹਾਰਾਜ ਬਹਾਦਰ ਸ਼ਾਹ ਨੂੰ ਲੈ ਕੇ ਦਿੱਲੀ ਵਿੱਚ ਗਏ ਨੇ, ਮੋਤੀ ਬਾਗ ਗੁਰਦੁਆਰਾ ਮੰਜੀ ਸਾਹਿਬ। ਉੱਥੇ ਸੰਗਤਾਂ ਬਹੀਰਾ ਘੱਤ ਕੇ ਕਲਗੀਧਰ ਪਿਤਾ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਖਾਤਰ ਪਹੁੰਚੀਆਂ ਨੇ। ਭੇਟਾਂ ਗੁਰੂ ਦੇ ਚਰਨਾਂ ਦੇ ਵਿੱਚ ਕੋਈ ਵਸਤਰ ਭੇਟ ਕਰਦਾ, ਕੋਈ ਮਾਇਆ, ਕੋਈ ਅਨਾਜ, ਕਮੀ ਨਹੀਂ ਰਹੀ, ਉੱਥੇ ਲੰਗਰ ਚੱਲ ਪਏ। ਪਤਾ ਲੱਗਿਆ ਬਾਬਾ ਵਸਾਵਾ ਸਿੰਘ ਜੀ ਨੂੰ ਇੱਥੇ ਕਲਗੀਧਰ ਮਹਾਰਾਜ ਜੀ ਆਏ ਨੇ। ਆ ਤਲੀਆਂ ਤੇ ਨਾ ਘਿਓ ਦੇ ਦੀਵੇ ਬਾਲ ਕੇ ਬਾਬਾ ਵਸਾਵਾ ਸਿੰਘ ਜੀ ਕਲਗੀਧਰ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੇ ਨੇ। ਆਖੋ ਸਤਨਾਮ। ਆਹਾ, ਜਦੋਂ ਦਾ ਚਿਹਰਾ ਮੋਹਰਾ ਦੇਖਿਆ, ਗੱਲ ਆਈ ਹੈ ਸੂਰਤ ਦੀ। ਜਦੋਂ ਮਹਾਰਾਜ ਨੇ ਤੱਕਿਆ ਵੀ ਇਹ ਸਿੱਖ ਹੈ, ਮੂੰਹ ਦੇ ਉੱਤੇ ਦਾੜਾ ਪ੍ਰਕਾਸ਼ ਹੈ, ਇਹਦੇ ਮੁਖੜੇ ਦੇ ਵਿੱਚੋਂ ਨਾਮ ਦੀ ਲਾਲੀ ਡਲਕਾ ਮਾਰਦੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਿਰ ਦੇ ਉੱਤੇ ਹੱਥ ਰੱਖ ਦਿੱਤਾ ਬਾਬਾ ਵਸਾਵਾ ਸਿੰਘ ਦੇ। ਜੈ ਸ੍ਰੀ ਰਾਗ ਦਾ ਪਹਿਲਾ ਸ਼ਬਦ ਪੜੋ ਜੀ। ਮੇਰੇ ਹੀਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦਿਓ ਰਿਣ ਲਾਥਾ। ਕਰਜ਼ਾ ਮਾਫ ਹੋ ਜਾਂਦਾ ਜਦੋਂ ਮਹਾਂਪੁਰਖਾਂ ਦਾ ਹੱਥ ਜਗਿਆਸੂ ਦੇ ਸਿਰ ਤੇ ਆ ਜਾਵੇ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਬਾਬਾ ਜੀ ਕਿੰਨਾ ਨਾਮ ਜਪਦੇ ਹੋ? ਬਾਬਾ ਵਸਾਵਾ ਸਿੰਘ ਕਹਿੰਦਾ ਮਹਾਰਾਜ ਹਲੇ ਨਹੀਂ ਸੀ ਜਪਦਾ, ਇਹ ਤੁਹਾਡੀ ਕਿਰਪਾ ਹੋ ਜਾਵੇ ਦਾਤਾ ਤਾਂ ਜਪਣ ਲੱਗਾਂਗਾ। ਆਖੋ ਸਤਨਾਮ, ਕਿਰਪਾ ਕਰ ਦਿਓ। ਤੇ ਮੇਰੇ ਵਰਗਾ ਨਾ ਕਿਤੇ ਜਪਜੀ ਸਾਹਿਬ ਪੜ੍ਹ ਕੇ ਉਹ ਵੀ ਗੁਆਂਢੀਆਂ ਨੂੰ ਗਾਲਾਂ ਕੱਢੀ ਜਾਂਦਾ, ਮੈਂ ਗੁਰਦੁਆਰੇ ਹੋ ਕੇ ਆਇਆ। ਨਹੀਂ, ਇਹ ਤਾਂ ਮਹਾਰਾਜ ਕਹਿੰਦੇ ਬੰਦਗੀ ਕਰਨ ਵਾਲੇ ਪ੍ਰਗਟ ਨਹੀਂ ਹੁੰਦੇ। ਉਹਨੇ ਬੈਠੇ ਖਾਈਏ ਪ੍ਰਗਟ ਹੋਏ ਨਿਦਾਨ। ਇਹ ਤਾਂ ਐਵੇਂ ਫੜਾ ਮਾਰਨ ਵਾਲੇ ਹੁੰਦੇ ਨੇ। ਮੈਂ ਅੱਜ ਸੁਖਮਨੀ ਸਾਹਿਬ ਇੰਨੀਆਂ ਪੜ੍ਹਤੀਆਂ, ਸੁਖਮਨੀ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਜੀ ਤੂੰ ਕਿੰਨੀਆਂ ਪੜ੍ਹਤੀਆਂ?